ਇੱਧਰ ਸਾਡਾ ਲਾਲਾ ਵੀਰ ਆ, ਉਹ ਵੀ ਤੰਬੂ ਸ਼ੰਬੂ ਲਾਈ ਜਾਂਦਾ। ਇੱਕ ਵਾਰੀ ਆਪਾਂ ਚੱਲਦੇ ਆਂ, ਬੁਲਾਉਣੇ ਆ ਲਾਲੇ ਨੂੰ, ਸਤਿ ਸ੍ਰੀ ਅਕਾਲ। ਠੀਕ ਹੈ ਜੀ। ਲਾਲੇ, ਗੋਰੀ ਤੋਂ ਗੱਠ ਚੱਕ ਲਈ ਆਪਦੀ ਇੱਕ, ਠੀਕ ਹੈ? ਉੱਥੇ ਦਸ ਗੱਠਾਂ ਲੈਂਗਾ, ਇੱਕ ਉਹਦੀ ਆ।
ਹਾਂ, ਇਹ ਤਾਂ ਕਰਦੇ।
ਇਹ ਲਾਲੇ ਦਾ ਢਾਬਾ ਜੀ, ਇੱਥੇ ਰੋਟੀ ਰੋਟੀ ਬਣਿਆ ਕਰੂਗੀ। ਚਾਹ ਨਾਲ ਪਰੌਠਾ ਵੀ ਮਿਲੂਗਾ, ਦਹੀਂ ਵੀ ਮਿਲੂਗੀ, ਠੀਕ ਹੈ। ਹਾਂ, ਸੋ
ਠੀਕ ਹੈ ਜੀ।
ਆ ਤੁਸੀਂ ਦੇਖ ਸਕਦੇ ਹੋ ਲਾਲਾ ਠੇਕੇਦਾਰ।
ਅੱਛਾ, ਬੰਦ।
ਹਾਂਜੀ ਲਾਲਾ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਬੁਲਾਓ ਜੀ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ, ਐਡਾ ਵੱਡਾ ਮੰਡੀ ਦਾ ਅਫਸਰ ਤੇਰੇ ਕੋਲੇ ਖੜਾ, ਸਤਿ ਸ੍ਰੀ ਅਕਾਲ ਤਾਂ ਬੁਲਾ। ਹੈਂ?
ਲਾਲੇ ਦਾ ਵੀਡੀਓ ਬਹੁਤ ਪਾਉਂਦੇ ਬਾਈ।
ਮੈਂ ਗੱਡੀਆਂ ਨਹੀਂ ਦੇਣੀਆਂ, ਬੰਦ ਕਰ ਦੂੰ।
ਬੰਦ ਕਰ ਦੇ।
ਕਮੈਂਟ ਵੀ ਮਾਰਦਾ ਹੁੰਦਾ।
ਹਜੇ ਇਹਦਾ ਮੂਡ ਨਹੀਂ ਬਣਿਆ, ਉਲਝਿਆ ਵਾ।
ਫੌਜ।
कितनी गांठ उतार ली?
क्या गांठ कहाँ उतारा है अभी? अभी तो बाकी है।
तीन बाकी है।
हाँ, तीन बाकी है, चार हुआ है, सात गांठ लाना है।
हाँ, ਹੁਣ ਉੱਪਰ ਵਾਲੀ ਖਿੱਚ ਲਾ, ਇਸੇ ਆ ਜਾਏਗਾ, ਨੀਚੇ ਆ ਜਾਏਗਾ ਉਹ।
रमेश को बुलाओ, रमेश का बंदा कहाँ है?
रमेश का बंदा ऊपर है, वो है लंबू।
अच्छा।
हाँ, कहाँ है कुछ? अच्छा
ਵਾਹ।
अच्छा, बना लो बना।
ਦਾਣਾ ਮੰਡੀ ਦੇ ਵਿੱਚ ਕਣਕ ਆਉਣੀ ਸ਼ੁਰੂ ਹੋ ਗਈ। ਪਿੰਡ ਮਲੂਕਾ, ਡਿਸਟ੍ਰਿਕਟ ਬਠਿੰਡਾ, ਪੰਜਾਬ ਸਟੇਟ ਪੰਜਾਬ ਦੀ ਮੰਡੀਆਂ ਦੇ ਵਿੱਚ ਜਿਹੜਾ ਹੈਗਾ ਕਣਕ ਆਉਣੀ ਸ਼ੁਰੂ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਕਿ ਕੰਮ ਪ੍ਰੋਪਰ ਹੈਗਾ ਚਾਲੂ। ਤੇ ਸਾਡੇ ਪਰਦੇਸੀ ਵੀਰ ਵੀ ਇੱਧਰ ਆ ਕੇ ਪੱਖੇ ਪੁੱਖੇ ਉਹ ਆਪਣੇ ਕੱਢੀ ਜਾਂਦੇ ਆ, ਸਾਫ ਸਫਾਈਆਂ ਕਰੀ ਜਾਂਦੇ ਆ ਤੇ ਬਾਰਦਾਨਾ ਵੀ ਇੱਧਰ ਲਈ ਜਾਂਦਾ। ਤੇ ਬਸ ਬੋਲੀ ਵੀ ਲੱਗ ਜੂਗੀ, ਠੀਕ ਹੈ ਜੀ। ਤੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ, ਕਿਹੜੀਆਂ ਮੰਡੀਆਂ ਦੇ ਵਿੱਚ ਜਿਹੜਾ ਹੈਗਾ ਕੰਮ ਸ਼ੁਰੂ ਹੋ ਗਿਆ, ਉਹ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਇੱਕ ਵਾਰੀ ਸਾਰੇ ਵੀਰ। ਤੇ ਆਪਣੇ ਤਾਂ ਇੱਧਰ ਕਣਕ ਆਉਣੀ ਸ਼ੁਰੂ ਹੋ ਗਈ ਮੰਡੀ ਦੇ ਵਿੱਚ। ਪਰਦੇਸੀ ਵੀਰ ਵੀ ਸਾਡੇ ਆ ਗਏ, ਕੁਛ ਸਾਡੇ ਵੀਰ ਆ ਗਏ, ਕੁਛ ਰਹਿ ਗਏ, ਉਹ ਬਸ ਇੱਕ ਦੋ ਦਿਨਾਂ ਤੱਕ ਉਹ ਵੀ ਆ ਜਾਣਗੇ, ਟ੍ਰੇਨ ਚੜ੍ਹੇ ਹੋਏ ਨੇ। ਤੇ ਇੱਧਰ ਰਮੇਸ਼ ਵਰਗੇ ਲਾਈ ਜਾਂਦੇ ਆ ਤੰਬੂ, ਸਾਡਾ ਰਮੇਸ਼ ਬਾਈ ਵੀ ਆ ਗਿਆ। ਤਿਆਰੀਆਂ ਫੁੱਲ ਨੇ ਬਿਲਕੁਲ ਕੰਮ ਦੀਆਂ, ਸਾਫ ਸਫਾਈਆਂ ਤੁਸੀਂ ਦੇਖ ਸਕਦੇ ਹੋ ਕਰੀ ਜਾਂਦੇ ਸਾਡੇ ਬਈ। ਛੋਟੇ ਰਮੇਸ਼, ਕਿੱਥੇ ਰਮੇਸ਼? रमेश कहाँ पे है? कहाँ है? अभी ट्रेन में है। वो तो बोलता था मैं आ गया शैलर कोले, रमेश बोलता था।
कौन बोलता? वैसे ही बोल रहा था, मजाक कर रहा था।
ते चाय पानी पी लिया?
वीडियो तो बंद कर लो।
चलो वीडियो तो चलेगी। नहीं, चाय पानी पी लिया?
नहीं चलेगी। नहीं ले आओ।
कहाँ से लेके आए?
चाह तो मंगा लो यार, कहीं से भी मंगा लो।
कहाँ से मंगाएं भाई? कितने बंदे हैं आप?
सात आठ है।
सात आठ हैं। तो वो अकेला आ रहा है?
हाँ वो अकेला आ रहा है।
अ, शाम तक आ जाएगा?
आ जाएगा कल सुबह तक।
कल सुबह तक। बठिंडे से आएगा रामपुरा से?
पता नहीं।
क्यों, ट्रेन कहाँ पे रुकती है आपकी?
ट्रेन स्टेशन पे रुक।
स्टेशन पे रुकती है। ਚਲੋ ਜੀ, ਸਟੇਸ਼ਨ पे रुकती है ट्रेन इनकी। तो ਤੁਸੀਂ ਦੇਖ ਸਕਦੇ ਹੋ ਤਿਆਰੀਆਂ ਬਿਲਕੁਲ ਇਹਨਾਂ ਦੀਆਂ ਅੱਜ ਬਸ ਕਰੀ ਜਾਂਦੇ ਆ, ਤੁਸੀਂ ਦੇਖ ਹੀ ਸਕਦੇ ਹੋ। ਤੇ ਠੇਕੇਦਾਰ ਰਹਿ ਗਿਆ ਇਹਨਾਂ ਦਾ ਰਮੇਸ਼, ਤੇ ਬਾਕੀ ਜਿਹੜੀ ਇਹਨਾਂ ਦੀ ਲੇਬਰ ਆ ਗਈ। ਕਿਤਨੇ ਆਦਮੀ ਆ ਉਹ? ਕਿੰਨੇ ਬੰਦੇ ਆ ਤੁਸੀਂ ਅੱਜ ਟੋਟਲ ਕਿੰਨੇ ਬੰਦੇ ਆ? ਦਸ ਦਸ ਦਸ। ਲਓ ਜੀ, ਦਸ ਜਣੇ ਆ ਇਹ। ਤੇ ਬਾਕੀ ਜਿਵੇਂ ਜਿਵੇਂ ਆਪਣੇ ਬੰਦੇ ਆਈ ਜਾਣਗੇ, ਉਵੇਂ ਉਵੇਂ ਕੰਮ ਮਗੀ ਜਾਊਗਾ, ਸ਼ੁਰੂ ਹੋ ਜਾਊਗਾ। ਜ਼ਿਮੀਂਦਾਰ ਭਰਾ ਵੀ ਉਹ ਵੀ ਬੈਠੇ ਆ ਆਪਣੋ ਆਪਣੀਆਂ ਢੇਰੀਆਂ ਤੇ। ਹਾਂ ਬਾਈ,
ਕਣਕ ਦਾ ਵੀਡੀਓ ਬਣਾ ਕੇ ਮੇਰੇ WhatsApp ਤੇ।
ਉਹ ਉਹ ਟੋਪੀ ਆ ਬੈਠਾ, ਦੇਖਦਾ ਹੀ ਨਹੀਂ ਤੂੰ। ਲੈ ਹੈਲੋ ਤਾਂ ਬੁਲਾ ਦੇ।
ਹੈਲੋ।
ਆ ਆ ਗਿਆ ਰਮੇਸ਼। ਤੇ ਕੀ ਗੱਲ ਬਈ?
ਵੀਡੀਓ ਬਣਾ ਕੇ ਮੇਰੇ ਮੋਬਾਈਲ ਤੇ।
ਨਹੀਂ, ਵੀਡੀਓ ਬਣਾ ਕੇ ਤਾਂ ਮੈਂ ਪਾ ਦੂੰਗਾ। ਤੂੰ ਨੀਵੀਂ ਪਾਈ ਬੈਠਾ, ਕੀ ਚੱਕਰ ਆ? ਕਿ ਚਾਹ ਨਹੀਂ ਪੀਤੀ?
ਕਿਤੇ ਪੁੱਛਿਆ ਚਾਚੂ?
ਕਿਉਂ ਨਹੀਂ ਪੁੱਛਿਆ? ਤੇਰੇ ਮੁੰਸ਼ੀ ਤੋਂ ਪੁੱਛੀ ਤਾਂ ਜਾਂਦਾ ਮੈਂ।
ਮੁੰਸ਼ੀ ਨੂੰ ਪੁੱਛਿਆ, ਪਹਿਲਾਂ ਹੀ ਕਹਿਤਾ ਵੀ ਤੂੰ ਬਾਰਦਾਨਾ ਖਾਲੀ ਕਰ, ਪਹਿਲਾਂ ਚਾਹ ਪਾਣੀ ਪੁੱਛਿਆ।
ਤੇ ਬਾ- ਬਾਰਦਾਨਾ ਤਾਂ ਆਪਣੀ ਰੋਜੀ ਰੋਟੀ ਆ ਨਾ ਰਮੇਸ਼। ਜੇ ਬਾਰਦਾਨਾ
ਰੋਜੀ ਰੋਟੀ ਆ ਸਾਰੇ ਦੀ ਦੁਕਾਨ ਤੇ ਲਾਇਆਗਾ ਬਾਰਦਾਨਾ, ਮੇਰਾ ਲਾਇਆ ਹੋ ਨਿੰਮ ਥੱਲੇ।
ਬਾਰਦਾਨਾ ਜੇ ਮੰਡੀ ਚ ਆਊ ਤਾਂ ਆਪਣਾ ਕੰਮ ਫੇਰ ਹੀ ਚੱਲੂਗਾ ਨਾ।
ਨਹੀਂ ਨਹੀਂ, ਮੇਰਾ ਬਾਰਦਾਨਾ ਨਿੰਮ ਥੱਲੇ ਲਾਇਆ, ਸਾਰੇ ਦੀ ਦੁਕਾਨ ਦੁਕਾਨ ਤੇ ਲਾਇਆ ਹੈਗਾ।
ਤੂੰ ਤਾਂ ਯਾਰ ਆਉਣ ਸਾਰ ਹੀ ਗਰਮ ਹੋ ਗਿਆ ਯਾਰ।
ਗਰਮ ਤਾਂ ਹੋਣਾ ਹੀ ਆ।
ਐ ਨਾ ਨਾ ਕਰ, ਮੰਗਾ ਲਾ ਦੁੱਧ ਫਿਰ ਚਾਹ ਲਿਆ ਕੇ ਬਣਾ ਕੇ। ਮੋਟਰਸਾਈਕਲ ਲੈ ਜਾ ਜਾ ਮੇਰਾ ਅੱਡੇ ਤੇ।
ਲੈ ਆ।
ਹੈਂ,
ਲੈ ਆ ਮੋਟਰਸਾਈਕਲ ਲੈ ਆ।
ਚੱਲ ਗਏ ਲਿਆ ਕੇ ਦੁੱਧ, ਗੁੜ ਵਾਲੀ ਚਾਹ ਬਣਾ ਕੇ ਲਿਆਉਣਾ ਘਰੋਂ।
ਲੈ ਆ।
ਲੈ ਜੀ, ਇਹ ਬੰਦਾ ਠੇਕੇਦਾਰ ਆ ਰਮੇਸ਼, ਤੇ ਆਉਣ ਸਾਰ ਹੀ ਗਰਮ ਹੋ ਗਿਆ ਮੇਰੇ ਤੇ। ਮੈਂ ਸਾਰੀ ਮੰਡੀ ਚੱਲੂਗਾ ਇਹਦਾ ਖੜਖੜਾ ਮੇਰੇ ਨਾਲ। ਤੇ ਹੁਣ ਚਾਹ ਚੂ ਪਿਆਉਣੇ ਇਹਨਾਂ ਨੂੰ, ਉਹਨੇ ਤੰਬੂ ਲਾਉਂਦੇ ਆ ਇਹ, ਕੰਮ ਕਰਦੇ ਆ ਇਹ, ਕੰਮ ਸ਼ੁਰੂ ਹੋ ਗਿਆ।
ਯਾਰ ਨੇ
ਤੇ ਜਿਵੇਂ ਜਿਵੇਂ ਕੰਮ ਚੱਲੂਗਾ ਉਵੇਂ ਉਵੇਂ ਨਾਲ ਨਾਲ ਆਪਾਂ ਵਲੌਗ ਤਿਆਰ ਕਰੀ ਚੱਲਾਂਗੇ। ਠੀਕ ਹੈ ਵੀਰੇ।
ਗੱਲ ਤਾਂ ਸੁਣ,
ਸੋ ਆਪਣੀ ਵੀ ਮਲੂਕਾ ਮੰਡੀ ਦੇ ਵਿੱਚ ਡਿਊਟੀ ਆ। ਹਾਂ ਬਾਈ,
ਵੀਡੀਓ ਕਣਕ ਦੀ ਬਣਾ ਕੇ ਮੇਰੇ ਮੋਬਾਈਲ ਤੇ ਜ਼ਰੂਰੀ ਹੈ, ਭੇਜ ਦੇ।
ਕਿਉਂ ਪਿੰਡ ਭੇਜੇ? ਬਣਾ ਦਿੰਦਾ। ਤੇ ਬਾਕੀ ਮਿਲਦੇ ਆ ਜੀ। ਵਾਹਿਗੁਰੂ ਜੀ ਸੁੱਖ ਸ਼ਾਂਤੀ ਰੱਖੇ, ਮੌਸਮ ਪ੍ਰਮਾਤਮਾ ਠੀਕ ਰੱਖੇ, ਕੰਮ ਚੱਲੇ ਆਪਣਾ ਵਧੀਆ ਢੰਗ ਤਰੀਕੇ ਨਾਲ।